ਗੁਰੂ ਪਿਆਰੀ ਗੁਰੂ ਰੂਪ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੋ। ਦੋਏ ਕਰ ਜੋੜ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ। ਚੌਂਕੜੇ ਲਾਓ ਤੇ 2 ਮਿੰਟ ਵਾਸਤੇ ਮੂਲ ਮੰਤਰ ਦਾ ਜਾਪ ਸਾਰੀ ਸੰਗਤ ਕਰੀਏ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਇੱਕ ਓੰਕਾਰ ਨਿਰਵੈਰ ਗੁਰ ਪ੍ਰਸਾਦ ਜਪ। ਆਦ ਸੱਚ ਨਾਨਕ ਹੋਸੀ ਵੀ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਅਕਾਲ ਮੂਰਤ ਗੁਰ ਪ੍ਰਸਾਦ ਜਪ। ਜੁਗਾਦ ਸੱਚ ਨਾਨਕ ਹੋਸੀ ਵੀ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ। ਆਦਿ ਸੱਚ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਧ ਸੰਗਤ ਜੀ, ਮੀਰੀ ਪੀਰੀ ਦੇ ਮਾਲਕ ਜਦੋਂ ਕਸ਼ਮੀਰ ਗਏ, ਘੋੜੇ ਦੇ ਉੱਪਰ ਚੜ੍ਹੇ ਜਾ ਰਹੇ ਆ ਨਾਲ ਸਿੱਖ ਸੰਗਤਾਂ ਨੇ, ਤੇ ਅਚਾਨਕ ਜੰਗਲ ਵਿੱਚੋਂ ਇੱਕ ਬੱਚੇ ਦੇ ਰੋਣ ਦੀ ਆਵਾਜ਼ ਆਉਂਦੀ ਹੈ। ਨਿੱਕਾ ਜਿਹਾ ਬੱਚਾ ਰੋਂਦਾ। ਆ ਸਤਿਗੁਰੂ ਦੇ ਜੀਵਨ ਵਿੱਚੋਂ ਕੁਝ ਸਿੱਖ ਕੇ ਜਾਈਏ। ਜਿਨ੍ਹਾਂ ਦਾ ਦਿਹਾੜਾ ਮਨਾ ਰਹੇ ਆ ਨਾ, ਉਹਨਾਂ ਦੇ ਗੁਣਾਂ ਵਿੱਚੋਂ ਕੁਝ ਇੱਕ ਅੱਧੀ ਗੱਲ ਹੀ ਪੱਲੇ ਬੰਨ੍ਹ ਜਾਈਏ, ਸਾਡਾ ਸਾਰਿਆਂ ਦਾ ਆਇਆ ਸਫਲਾ ਹੋ ਜਾਊਗਾ। ਨਹੀਂ ਤਾਂ ਖਿਮਾ ਕਰਿਓ, ਸੁਣ ਸੁਣ ਕੇ ਉਮਰਾਂ ਬੀਤ ਗਈਆਂ ਸਾਡੀਆਂ। ਸੱਚੇ ਪਾਤਸ਼ਾਹ ਦੀ ਜ਼ਿੰਦਗੀ ਵਿੱਚੋਂ ਦਲ ਭੰਜਨ, ਉਹ ਕਿਹੜਾ ਦਲ ਹੈ ਜਿਹੜਾ? ਉਹ ਹੈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਆਖੋ ਸਤਨਾਮ। ਆਹ ਦਲ ਹੈ ਜਿਹੜਾ ਹਰ ਵੇਲੇ ਲੁੱਟਦਾ ਸਾਨੂੰ। ਹੁਣ ਕਿਸੇ ਨੇ ਸਵਾਲ ਕੀਤਾ ਵੀ ਇਹ ਵੀ ਤਾਂ ਰੱਬ ਦੇ ਹੀ ਬਣਾਈਆਂ ਚੀਜ਼ਾਂ ਨੇ, ਪਰ ਗੁਰੂ ਸਾਹਿਬ ਤੋਂ ਪੁੱਛੋ ਵੀ ਸਤਿਗੁਰੂ ਜੀ ਇਹ ਖੇਡ ਕੀ ਹੈ? ਪਹਿਲਾਂ ਤੁਸੀਂ ਜੀਵ ਬਣਾਤਾ ਤੇ ਫਿਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਉਹਨੂੰ ਲਾਤੇ, ਹੁਣ ਕੀ ਕਰਿਆ ਜਾਵੇ? ਇਹ ਤੁਸੀਂ ਕਿਉਂ ਲਾਏ ਐ ਪਿੱਛੇ? ਤੇ ਗੁਰਬਾਣੀ ਦਾ ਵਾਕ ਹੈ, ਕਹਿ ਰਵਿਦਾਸ ਬਾਜੀ ਜਗ ਭਾਈ। ਕਹਿੰਦੇ ਇਹ ਜੱਗ ਤਾਂ ਇੱਕ ਬਾਜੀ ਹੈ ਜਿਹੜੀ ਆਪਾਂ ਖੇਡਣ ਆਏ। ਆਖੋ ਸਤਨਾਮ। ਹੁਣ ਜੇ ਗੁਰੂ ਨੂੰ, ਸਤਿਗੁਰੂ ਨੂੰ ਆਪਣਾ ਗੁਰੂ ਇਸ਼ਟ ਮੰਨ ਕੇ ਤੇ ਗੁਰੂ ਦੇ ਆਸ਼ੇ ਤੇ ਚੱਲੇਗਾ ਤੇ ਪੰਜਾਂ ਤੇ ਵੀ ਕਾਬੂ ਕਰ ਲੇਗਾ, ਪੰਜਾਂ ਤੇ ਵੀ ਕਾਬੂ ਪਾ ਲੇਗਾ ਤੇ ਬਾਜੀ ਵੀ ਜਿੱਤ ਕੇ ਜਾਏਗਾ। ਕਹਿ ਰਵਿਦਾਸ ਬਾਜੀ ਜਗ ਭਾਈ। ਹੁਣ ਕਹਿੰਦੇ ਜੀ ਮੈਂ ਇਹ ਬਾਜੀ ਕਿਵੇਂ ਜਿੱਤਾਂ? ਕਹਿੰਦੇ ਬਾਜੀਗਰ ਸਿਉ ਮੋਹਿ ਪ੍ਰੀਤ ਬਣ ਆਈ, ਜਿਹਨੇ ਇਹ ਬਾਜੀ ਬਣਾਈ ਹੈ ਤੂੰ ਉਹਦਾ ਧਿਆਨ ਕਰ। ਆਖੋ ਸਤਨਾਮ। ਤੇ ਬਾਜੀ ਕਿਹਨੇ ਸਾਜੀ ਹੈ? ਪਰਮਾਤਮਾ ਨੇ। ਗੁਰਸਿੱਖ ਕਿਹਦਾ ਪੁਜਾਰੀ ਹੈ? ਅਕਾਲ ਪੁਰਖ ਦਾ। ਗੱਜ ਕੇ ਬੋਲੋ, ਕਿਹਦੇ ਪੁਜਾਰੀ ਹੈ?
ਅਕਾਲ ਪੁਰਖ ਦੇ। ਪੂਜਾ ਅਕਾਲ ਦੀ, ਪਰਚਾ ਸ਼ਬਦ ਦਾ ਤੇ ਦੀਦਾਰ ਖਾਲਸੇ ਦੇ। ਸੱਚੇ ਪਾਤਸ਼ਾਹ ਨੇ ਦੇਖਿਆ ਕੋਈ ਬੱਚਾ ਰੋ ਰਿਹਾ ਹੈ। ਸੇਵਾਦਾਰ ਨੂੰ ਕਹਿੰਦੇ, ਜਾਓ ਖਾਂ ਦੇਖੋ, ਜੰਗਲ 'ਚ ਨਿੱਕੇ ਜਿਹੇ ਬੱਚੇ ਦੇ ਰੋਣ ਦੀ ਆਵਾਜ਼ ਆ ਰਹੀ ਹੈ। ਤੇ ਕੀ ਦੇਖਿਆ, ਇੱਕ ਕੂਕਰ, ਇੱਕ ਕੁੱਤੀ ਸੂਈ ਹੋਈ ਸੀ ਤੇ ਕੁੱਤੀ ਦੇ ਨਿੱਕੇ ਨਿੱਕੇ ਕਤੂਰਿਆਂ ਦੇ ਵਿੱਚ ਇੱਕ ਮਨੁੱਖੀ ਬੱਚਾ ਪਿਆ, ਮਨੁੱਖੀ ਬੱਚਾ, ਨਿੱਕਾ ਜਿਹਾ ਬੱਚਾ ਰੋਈ ਜਾਂਦਾ, ਜਿਹਦੀ ਸ਼ਕਲ ਵੀ ਕੋਝੀ ਹੈ, ਜਿਹਦੇ ਕੇਸ ਵੀ ਲੰਮੇ ਲੰਮੇ ਆ, ਜਿਹਦੇ ਦੰਦ ਵੀ ਲੰਮੇ ਲੰਮੇ ਆ। ਤੇ ਮਾਂ ਪਿਓ ਸਿੱਟ ਗਏ ਉੱਥੇ ਵੀ ਆਪੇ ਮਰ ਜੂਗਾ ਜਾਂ ਕੁੱਤੇ ਖਾ ਲੈਣਗੇ। ਤੇ ਛੇਵੇਂ ਪਾਤਸ਼ਾਹ ਦੇ ਅੰਦਰ ਦਇਆ ਦੇਖੋ ਕਿੰਨੀ ਹੈ। ਮਹਾਰਾਜ ਕਹਿੰਦੇ, ਸਿੱਖੋ ਚੱਕ ਕੇ ਲਿਆਓ ਇਹਨੂੰ ਸਾਡੇ ਕੋਲ। ਜਦੋਂ ਚੁੱਕ ਕੇ ਉਹ ਬੱਚਾ ਹਾਜ਼ਰ ਕੀਤਾ ਤੇ ਉਹ ਮੈਲਾ ਸੀ, ਲਿਬੜਿਆ ਹੋਇਆ ਸੀ, ਜਿਹਨੂੰ ਕਸ਼ਮੀਰੀ ਬੋਲੀ 'ਚ ਕੁਥਰਾ ਕਹਿੰਦੇ ਆ। ਕੀ ਕਹਿੰਦੇ ਆ? ਕੁਥਰਾ, ਵੀ ਮੈਲਾ ਹੈ ਤਾਂ। ਤੇ ਮਹਾਰਾਜ ਨੂੰ ਸਿੱਖ ਕਹਿੰਦੇ, ਮਹਾਰਾਜ ਇਹ ਤਾਂ ਕੁਥਰਾ ਹੈ। ਦੇਖੋ ਮੀਰੀ ਪੀਰੀ ਦੇ ਮਾਲਕ ਨੇ ਗੋਦੀ ਚੱਕ ਲਿਆ ਬੱਚਾ। ਗੋਦੀ ਚੱਕ ਕੇ ਉਹਦਾ ਮੂੰਹ ਪੂੰਝਦੇ ਨੇ, ਉਹਦਾ ਕੇਸ ਸਵਾਰਦੇ ਨੇ, ਉਹਦਾ ਸਰੀਰ ਆਪਣੇ ਪਰਨੇ ਨਾਲ ਪੂੰਝਦੇ ਹੈ। ਤੇ ਕੀ ਕਹਿੰਦੇ ਐ? ਕਹਿੰਦੇ ਕੋਈ ਗੱਲ ਨਹੀਂ, ਜੇ ਕੁਥਰਾ ਹੈ ਤਾਂ ਇਹਨੂੰ ਸੁਥਰਾ ਕਰ ਲੈਨੇ ਆ। ਆਖੋ ਸਤਨਾਮ। ਜੇ ਕੁਥਰਾ ਹੈ ਇਹਨੂੰ ਸੁਥਰਾ ਕਰ ਲੈਨੇ ਆ। ਮਾਫ ਕਰਿਓ, ਆਪਾਂ ਵੀ ਕੁਥਰੇ ਹਾਂ, ਆਪਾਂ ਅੰਦਰੋਂ ਕੁਥਰੇ ਹਾਂ। ਸਾਡੇ ਅੰਦਰ ਈਰਖਾ ਹੈ, ਸਾਡੇ ਅੰਦਰ ਦਵੈਤ ਹੈ, ਸਾਡੇ ਅੰਦਰ ਹੰਕਾਰ ਹੈ, ਸਾਡੇ ਅੰਦਰ ਕੋੜ ਹੈ, ਸਾਡੇ ਅੰਦਰ ਪਾਪ ਹੈ, ਸਾਡੇ ਅੰਦਰ ਦੂਸਰੇ ਨੂੰ ਵੇਖ ਕੇ ਜੈਲਸ ਹੈ। ਅਸੀਂ ਇੰਨੇ ਕੁਥਰੇ ਹੋ ਗਏ ਆ ਤੇ ਮਹਾਰਾਜ ਦੇ ਚਰਨਾਂ 'ਚ ਆਏ ਆ ਤੇ ਹੁਣ ਸਮਰਪਿਤ ਹੋ ਕੇ, ਜਿਵੇਂ ਡੰਡੌਤ ਬੰਦਨ ਅਨਕ ਬਾਰ, ਡੰਡੇ ਵਾਂਗੂ, ਮਤਲਬ ਕੀ ਵਲ ਕੱਢ ਕੇ ਸਿੱਧਾ ਹੋ ਜਾ ਮਹਾਰਾਜ ਮੂਹਰੇ। ਆਖੋ ਸਤਨਾਮ।
ਕਹਿ ਮਹਾਰਾਜ ਜੀ, ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਇਨ ਤੇ ਆਪ ਛਡਾਵੋ। ਕਿ ਸੱਚੇ ਪਾਤਸ਼ਾਹ, ਇਹਨਾਂ ਕਮੀਆਂ ਮੇਰੇ ਵਿੱਚ ਹੈਗੀਆਂ, ਮੈਨੂੰ ਬਚਾ ਲਓ ਮਹਾਰਾਜ। ਆਖੋ ਸਤਨਾਮ। ਸੰਤ ਜੀ ਭਿੰਡਰਾਂ ਵਾਲੇ ਇੱਕ ਧਾਰਨਾ ਪੜ੍ਹਦੇ ਹੁੰਦੇ ਸੀ, ਆਪਾਂ ਪੜ੍ਹੀਏ। ਕੀ ਕਹਿੰਦੇ ਹੁੰਦੇ ਸੀ? ਓਏ ਪੰਛੀ ਕੱਲਾ ਹੈ, ਇਸ ਦੇ ਮਗਰ ਸ਼ਿਕਾਰੀ ਬਹੁਤੇ। ਉਹ ਮਨ ਮੇਰਾ ਪੰਛੀ ਕੱਲਾ ਹੈ, ਇਸ ਦੇ ਮਗਰ ਸ਼ਿਕਾਰੀ ਬਹੁਤੇ। ਮਨ ਮੇਰਾ, ਮਨ ਮੇਰਾ, ਮਨ ਮੇਰਾ ਪੰਛੀ ਕੱਲਾ, ਮਨ ਮੇਰਾ, ਓ ਮਨ ਮੇਰਾ ਪੰਛੀ ਕੱਲਾ ਹੈ, ਇਸ ਦੇ ਮਗਰ ਸ਼ਿਕਾਰੀ ਬਹੁਤੇ। ਮਨ ਮੇਰਾ ਪੰਛੀ ਕੱਲਾ ਹੈ, ਇਸ ਦੇ ਮਗਰ ਸ਼ਿਕਾਰੀ ਬਹੁਤੇ। ਮਨ ਮੇਰਾ, ਮਾਤਾਵਾਂ, ਮਨ ਮੇਰਾ ਪੰਛੀ, ਮਨ ਮੇਰਾ, ਜੀ ਮੈਂ ਤੇਰਾ, ਤੇਰਾ, ਤੇਰਾ ਸੱਚੇ ਪਾਤਸ਼ਾਹ, ਰੱਖ ਲਓ ਗਰੀਬ ਜਾਣ ਕੇ। ਜੀ ਮੈਂ ਤੇਰਾ, ਤੇਰਾ, ਤੇਰਾ ਸੱਚੇ ਪਾਤਸ਼ਾਹ, ਰੱਖ ਲਓ ਗਰੀਬ ਜਾਣ ਕੇ। ਜੀ ਮੈਂ, ਜੀ ਮੈਂ ਤੇਰਾ, ਹੁਣ ਮਾਤਾਵਾਂ ਬੋਲੋ, ਜੀ ਮੈਂ ਤੇਰਾ, ਵਾਹ ਵਾਹ। ਆ ਦੇਖੋ ਬੀਬੀਆਂ ਨੇ ਆਵਾਜ਼ ਕੱਢੀ ਕਿੰਨੀ ਉੱਚੀ ਹੈ। ਭਾਈਓ ਗੁਰਮੁਖੋ, ਬੋਲੋ ਤੁਸੀਂ ਵੀ, ਜੀ ਮੈਂ ਤੇਰਾ ਤੇਰਾ। ਬੋਲੋ ਜੀ ਮੈਂ। ਸਾਧ ਸੰਗਤ, ਸਿਮਰਨ ਦੀ ਦਾਤ ਮੰਗਿਆ ਕਰੋ ਮਹਾਰਾਜ ਕੋਲੋਂ ਆ ਕੇ। ਮਹਾਂਪੁਰਖ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ, ਨਿਤ ਫਲ ਮੰਗਣ ਆ ਜਾਣਾ, ਨਿਤ ਪੱਤੇ ਤੇ ਛਾਂ ਮੰਗਣ ਆ ਜਾਣਾ, ਨਿਤ ਟਾਹਣੀਆਂ ਮੰਗਣ ਆ ਜਾਣਾ। ਕਹਿੰਦੇ ਇੱਕ ਦਿਨ ਦਰਖਤ ਹੀ ਲੈ ਜਾ। ਤੇ ਦਰਖਤ ਕੀ ਹੈ? ਮਾਲਕ ਦਾ ਨਾਮ। ਜਦੋਂ ਤੇਰੇ ਹਿਰਦੇ 'ਚ ਨਾਮ ਵਸ ਗਿਆ ਤੇ ਫਿਰ ਨਾਮ ਨੇ ਹੀ ਨਾਮੀ ਨੂੰ ਬੁਲਾ ਲੈਣਾ ਹੈ। ਵੱਡਾ ਸਾਹਿਬ ਉੱਚਾ ਥਾਉ ਉੱਚੇ ਉੱਪਰ, ਰੱਬ ਨਾਲੋਂ ਵੀ ਉੱਚੀ ਚੀਜ਼ ਹੈ ਕੋਈ? ਸਤਿਗੁਰੂ ਨਾਨਕ ਪਾਤਸ਼ਾਹ ਕਹਿੰਦੇ ਹੈਗੀ ਹੈ। ਕਹਿੰਦੇ ਉਹ ਕੀ? ਕਹਿੰਦੇ ਰੱਬ ਨਾਲੋਂ ਵੀ ਉੱਚਾ ਰੱਬ ਦਾ ਨਾਮ ਹੈ, ਕਿਉਂਕਿ ਨਾਮ ਲਿਆਂ ਹੀ ਵਾਹਿਗੁਰੂ ਪ੍ਰਗਟ ਹੁੰਦਾ ਹੈ। ਉਹ ਭਾਵੇਂ ਅੰਦਰਲੇ ਮਨੋਂ ਲੈ ਲਓ, ਜ਼ਰੂਰੀ ਨਹੀਂ ਵੀ ਜ਼ੁਬਾਨ ਹੀ ਹਿੱਲੇ, ਆਹ ਆਵਾਜ਼ਾਂ ਮਾਰੇ, ਇਹ ਮਨ ਉਹਨੂੰ ਪੁਕਾਰੇ। ਸਤਿਗੁਰੂ ਕਹਿੰਦੇ ਆ ਨਾ, ਪੰਚ ਬਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ, ਖੇਦ ਕਰੇ ਅਰ ਬਹੁਤ ਸੰਤਾਵੇ, ਤਾਰੋ ਤਾਰਨ ਹਾਰੇ। ਕਹਿੰਦੇ ਇਹ ਪੰਜੇ ਸਤਾਉਂਦੇ ਬਹੁਤ ਹੈ, ਆਪ ਹੀ ਛਡਾ ਲਓ ਮਹਾਰਾਜ। ਵੱਡ ਜੋਧਾ ਬਹੁ ਪਰਉਪਕਾਰੀ, ਪਰਉਪਕਾਰ ਕਿੰਨਾ? ਇਹ ਤਾਂ ਸਿੱਖ ਕੌਮ ਦੇ ਵਿੱਚ ਵਾਧਾ ਹੈ। ਮੈਨੂੰ ਗੁਰੂ ਸਾਹਿਬ ਦੀ ਹਜ਼ੂਰੀ ਚ ਦਾਸ ਮੈਂ ਸ਼ਬਦ ਵਰਤਣਾ ਪੈਂਦਾ ਜਦੋਂ ਵਿਚਾਰ ਕਰਨੀ ਹੈ, ਪਰ ਅੰਦਰੋਂ ਤਸੱਲੀ ਹੈ, ਬੜਾ ਇਸ ਗੱਲ ਦਾ ਮਾਣ ਹੈ ਕਿ ਅਸੀਂ ਸਿੱਖ ਕੌਮ ਦੇ ਵਿੱਚ ਪੈਦਾ ਹੋਏ। ਇਹ ਸਿੱਖ ਇਹੋ ਜਿਹੀ ਜਮਾਤ ਹੈ, ਇਹਨਾਂ ਦੇ ਗੁਰੂਆਂ ਨੇ ਇਹਨਾਂ ਨੂੰ ਇਹ ਗੁੜ੍ਹਤੀ ਦਿੱਤੀ ਹੈ ਕਿ ਜਦੋਂ ਕਿਸੇ ਦੀ ਬਾਂਹ ਫੜ ਲੈਂਦੇ ਐ, ਫਿਰ ਆਪਣਾ ਆਪ ਤਾਂ ਭਾਵੇਂ ਉੱਜੜ ਜੇ, ਪਰ ਜਿਹਦੀ ਬਾਂਹ ਫੜੀ ਹੈ ਇਹ ਉਹਦਾ ਵਾਲ ਨਹੀਂ ਵਿੰਗਾ ਹੋਣ ਦਿੰਦੇ।
ਛੇਵੇਂ ਪਾਤਸ਼ਾਹ ਜਦੋਂ ਗਵਾਲੀਅਰ ਕਿਲੇ 'ਚ ਗਏ ਐ, 52 ਰਾਜੇ ਸੰਗਲਾਂ ਨਾਲ ਬੰਨੇ ਹੋਏ ਸੀ, ਅੱਜ ਵੀ ਥੰਮਲੇ ਹੈਗੇ ਗਵਾਲੀਅਰ ਕਿਲੇ 'ਚ। ਇਹ ਉਹ ਰਾਜੇ ਸੀ ਜਿਹੜੇ ਹੱਕ ਮੰਗਦੇ ਸੀ, ਜਿਵੇਂ ਤੁਸੀਂ ਕਿਸਾਨੀ ਮੋਰਚੇ ਵੇਲੇ ਹੱਕ ਮੰਗੇ ਆ। ਇਹ ਉਹ ਰਾਜੇ ਸੀ ਜਿਹੜੇ ਬਗਾਵਤ ਬਾਗੀ ਸੀ ਦਿੱਲੀ ਦੀ ਹਕੂਮਤ ਦੇ। ਤੇ ਉਸ ਵੇਲੇ ਜਦੋਂ ਛੇਵੇਂ ਪਾਤਸ਼ਾਹ ਜਾਂਦੇ ਨੇ ਤੇ ਮਹਾਰਾਜ ਨੇ ਫਿਰ ਸਵੇਰੇ ਸ਼ਾਮ ਉੱਥੇ ਨਿਤਨੇਮ ਕਰਨਾ, ਦੀਵਾਨ ਸਜਾਉਣੇ। ਤੇ ਫਿਰ ਇੱਧਰ ਜਹਾਂਗੀਰ ਢਿੱਲਾ ਹੋਇਆ, ਬਿਮਾਰ ਹੋਇਆ, ਐਸਾ ਬਿਮਾਰ ਹੋਇਆ ਕਿਤੋਂ ਆਰਾਮ ਨਾ ਆਵੇ। ਤੇ ਕਹਿੰਦੇ ਫਿਰ ਸਾਈਂ ਮੀਆਂ ਮੀਰ ਨੂੰ ਬੁਲਾਇਆ, ਜਿਹੜਿਆਂ ਨੇ ਨੀਂਹ ਰੱਖੀ ਸੀ ਦਰਬਾਰ ਸਾਹਿਬ ਦੀ। ਉਹ ਮੁਸਲਮਾਨਾਂ 'ਚ ਵੱਡੇ ਪੀਰ ਸੀ ਉਸ ਵੇਲੇ। ਸਾਈਂ ਮੀਆਂ ਮੀਰ ਜੀ ਨੂੰ ਬੁਲਾਇਆ, ਕਹਿੰਦੇ ਵੀ ਬਾਦਸ਼ਾਹ ਬਹੁਤ ਢਿੱਲਾ ਹੈ, ਬਿਮਾਰ ਹੈ, ਇਹਨੂੰ ਆਰਾਮ ਕਿਉਂ ਨਹੀਂ ਆਉਂਦਾ? ਤੇ ਸਾਈਂ ਮੀਆਂ ਮੀਰ ਜੀ ਕਹਿੰਦੇ, ਤੁਸੀਂ ਕਿਸੇ ਮਹਾਂਪੁਰਖ ਨੂੰ, ਉਹ ਰੱਬ ਦੇ ਫਕੀਰ ਨੂੰ ਦੁੱਖ ਦੇ ਰਹੇ ਹੋ। ਚੇਤੇ ਕਰੋ, ਕਿਸੇ ਨੂੰ ਬੰਦੀ ਤਾਂ ਨਹੀਂ ਬਣਾਇਆ, ਦੁੱਖ ਤਾਂ ਨਹੀਂ ਦੇ ਰਹੇ? ਤੇ ਕਹਿੰਦੇ ਜਹਾਂਗੀਰ ਨੂੰ ਯਾਦ ਆਇਆ ਕਿ ਮੈਂ ਤਾਂ ਗੁਰੂ ਹਰਗੋਬਿੰਦ ਸਾਹਿਬ ਨੂੰ ਗਵਾਲੀਅਰ ਕਿਲੇ 'ਚ ਬੰਦ ਕੀਤਿਆਂ 6 ਮਹੀਨੇ ਹੋ ਗਏ। ਆਖੋ ਸਤਨਾਮ। ਤੇ ਸੰਗਤਾਂ ਕਿਲੇ ਦੀਆਂ ਕੰਧਾਂ ਨੂੰ ਮੱਥਾ ਟੇਕਦੀਆਂ ਰਹੀਆਂ, ਕਿਲੇ ਦੀਆਂ ਕੰਧਾਂ ਨੂੰ ਨਮਸਕਾਰਾਂ ਕੀਤੀਆਂ ਪੰਜਾਬ ਤੋਂ ਜਾ ਜਾ ਸੰਗਤ ਨੇ ਵੀ ਮੇਰੇ ਸਤਿਗੁਰੂ ਇਹ 'ਚ ਕੈਦ ਹੈ, ਕਿਤੇ ਪੰਜਵੇਂ ਪਾਤਸ਼ਾਹ ਵਾਲਾ ਹਾਲ ਨਾ ਕਰਨ ਇਹ ਮਹਾਰਾਜ ਨਾਲ, ਉਹਨਾਂ ਨੂੰ ਵੀ ਸ਼ਹੀਦ ਨਾ ਕਰ ਦੇਣ। ਫੇਰ ਉਹਨਾਂ ਨੇ ਕਿਹਾ ਵੀ ਮਹਾਰਾਜ ਤੁਸੀਂ ਕਿਲੇ ਚੋਂ ਬਾਹਰ ਆ ਜਾਓ। ਫਿਰ 52 ਰਾਜੇ ਹੱਥ ਜੋੜ ਕੇ ਖੜ ਗਏ ਵੀ ਮਹਾਰਾਜ ਸਾਨੂੰ ਛੱਡ ਕੇ ਜਾਓਗੇ ਹੁਣ? ਤੇ ਮਹਾਰਾਜ ਕਹਿੰਦੇ ਹੁਣ ਛੱਡ ਕੇ ਨਹੀਂ ਜਾਂਦੇ, ਜਾਂ ਤਾਂ ਨਾਲ ਲੈ ਕੇ ਜਾਵਾਂਗੇ ਜਾਂ ਇੱਥੇ ਹੀ ਰਵਾਂਗੇ। ਤੇ ਫੇਰ ਮਹਾਰਾਜ ਨੇ ਲਿਖ ਕੇ ਭੇਜਿਆ, ਜਹਾਂਗੀਰ, ਅਸੀਂ ਓਨਾ ਚਿਰ ਬਾਹਰ ਨਹੀਂ ਆਉਂਦੇ ਜਿੰਨਾ ਚਿਰ ਇਹ ਰਾਜੇ ਰਿਹਾ ਨਹੀਂ ਹੁੰਦੇ। ਤੇ ਕਹਿੰਦੇ ਉਸ ਵੇਲੇ ਜਹਾਂਗੀਰ ਨੇ ਵੀ ਸ਼ਰਤ ਰੱਖਤੀ, ਕਹਿੰਦੇ ਫਿਰ ਜਿੰਨੇ ਤੁਹਾਡੇ ਚੋਲੇ ਦੀਆਂ ਕਲੀਆਂ ਫੜ ਕੇ ਆ ਗਏ, ਓਨਿਆਂ ਨੂੰ ਛਡਾ ਲਓ। ਤੇ ਪਤਾ ਕੀ ਹੋਇਆ? ਫਿਰ ਕਹਿੰਦੇ ਛੇਵੇਂ ਪਾਤਸ਼ਾਹ ਨੇ 52 ਕਲੀਆਂ ਵਾਲਾ ਚੋਲਾ ਬਣਾਇਆ, 52 ਕਲੀਆਂ ਉਹਦੇ ਦੂਰ ਦੂਰ ਤੱਕ ਲੜੀਆਂ ਸੀ। ਤੇ 52 ਕਲੀਆਂ ਤੋਂ 52 ਰਾਜੇ ਕੈਦ ਸੀ ਜਿਹੜੇ, ਉਹਨਾਂ ਨੂੰ ਇੱਕ ਇੱਕ ਕਲੀ ਫੜਾ ਕੇ ਸੱਚੇ ਪਾਤਸ਼ਾਹ ਨੇ ਪਰਉਪਕਾਰ ਕੀਤਾ, ਉਹਨਾਂ ਨੂੰ ਜ਼ਿੰਦਗੀ ਮਿਲ ਗਈ, ਉਹ ਆਪਣੇ ਪਰਿਵਾਰਾਂ ਨੂੰ ਮਿਲ ਗਏ, ਆਪਣੇ ਬੱਚਿਆਂ ਨੂੰ ਮਿਲ ਗਏ, ਆਪਦੇ ਰਾਜ ਭਾਗ ਦਾ ਸੁੱਖ ਮਾਣਨ ਲੱਗੇ। 52 ਰਾਜੇ ਕੈਦ ਚੋਂ ਛਡਾਏ ਮੇਰੇ ਸਤਿਗੁਰੂ ਨੇ। ਤਾਈਓ ਕਿਹਾ ਜਾਂਦਾ ਹੈ ਬੰਦੀ ਛੋੜ ਦਾਤਾ। ਕੀ ਕਹਿੰਦੇ ਆ?
ਬੰਦੀ ਛੋੜ। ਇਹ ਹੈ ਮੇਰੇ ਸਤਿਗੁਰੂ ਦਾ ਘਰ, ਜਿਹੜੇ ਬੰਧਨਾਂ ਤੋਂ ਛਡਾ ਸਕਦੇ ਆ। ਕਹਿੰਦੇ ਸਤਿਗੁਰ ਸਿੱਖ ਕੇ ਬੰਧਨ ਕਾਟੈ। ਕਿਹੜੇ ਬੰਧਨ? ਗੁਰ ਕਾ ਸਿੱਖ ਵਿਕਾਰ ਤੇ ਹਟੈ। ਕਹਿੰਦੇ ਸਤਿਗੁਰੂ ਆਪਦੇ ਸਿੱਖ ਦੇ ਬੰਧਨ ਕੱਟਦਾ ਅੱਜ ਵੀ ਤੇ ਕੱਟਦਾ ਰਹੇਗਾ। ਪਰ ਕਹਿੰਦੇ ਉਹਦਾ ਪਤਾ ਕਿਵੇਂ ਲੱਗੂ ਵੀ ਬੰਧਨ ਕੱਟੇ ਗਏ? ਕਹਿੰਦੇ ਉਹ ਵਿਕਾਰਾਂ ਤੋਂ ਹਟ ਜੂ, ਮਾੜੇ ਕੰਮਾਂ ਤੋਂ ਮੁਖ ਮੋੜ ਜੂ, ਉਹ ਸੱਚ ਦਾ ਪੰਧੀ ਬਣ ਜੂ, ਅੰਦਰੋਂ ਤੇ ਬਾਹਰੋਂ ਨਿਰਮਲ ਹੋ ਜੂ, ਉਹਦੀ ਸੋਚ ਚੰਗੀ ਹੋ ਜੂ, ਉਹਦੀ ਨੀਅਤ ਸਾਫ਼ ਹੋ ਜੂਗੀ, ਉਹ ਪ੍ਰਵਾਨ ਹੋ ਜੂ। ਜੀਉ ਨਿਰਮਲ ਬਾਹਰੋਂ ਨਿਰਮਲ। ਐਸੀ ਜ਼ਿੰਦਗੀ ਗੁਰਸਿੱਖ ਦੀ ਹੋ ਜਾਂਦੀ ਹੈ, ਫਿਰ ਉਹ ਪਿਓਰ ਖਾਲਸਾ ਬਣ ਜਾਂਦਾ ਹੈ। ਮਹਾਰਾਜ ਮਿਹਰ ਕਰਨ, ਆਪ ਹੀ ਕਿਰਪਾ ਕਰਕੇ ਬਾਬਾ ਜੀ ਨੇ, ਸਤਿਗੁਰੂ ਛੇਵੇਂ ਪਾਤਸ਼ਾਹ ਨੇ ਹਾਜ਼ਰੀ ਲਵਾਈ ਹੈ ਆਪਣੇ ਚਰਨਾਂ 'ਚ। ਸਭ ਸੰਗਤਾਂ ਨੂੰ ਨਮਸਕਾਰਾਂ ਨੇ ਤੇ ਸਤਿਗੁਰੂ ਨੂੰ ਤਾਂ ਕਰੋੜ ਕਰੋੜ ਨਮਸਕਾਰ, ਮੀਰੀ ਪੀਰੀ ਦੇ ਮਾਲਕ ਮਹਾਰਾਜ। ਸਤ ਬਚਨ। ਇੱਕ ਧਾਰਨਾ ਕਹਿੰਦੇ ਪੜ੍ਹ ਦਿਓ, ਡਿਮਾਂਡ ਹੈ, ਤੇ ਆਓ ਫਿਰ ਸਾਰੇ ਬੋਲਿਓ।
ਓ ਸਾਧੂ ਜੱਗ ਵਿੱਚ ਰਹਿੰਦੇ ਨੇ ਬੇਗਾਨੇ ਬਣ ਕੇ, ਸਾਧੂ ਜੱਗ ਵਿੱਚ ਰਹਿੰਦੇ ਨੇ ਬੇਗਾਨੇ ਬਣ ਕੇ, ਸਾਧੂ ਜੱਗ ਵਿੱਚ।
ਮਾਤਾਵਾਂ,
ਸਾਧੂ ਜੱਗ ਵਿੱਚ ਰਹਿੰਦੇ ਨੇ ਬੇਗਾਨੇ, ਜੱਗ ਵਿੱਚ ਰਹਿੰਦੇ, ਹੁੰਦੇ ਹੀਰਿਆਂ ਤੋਂ ਮਹਿੰਗੇ, ਹੁੰਦੇ ਹੀਰਿਆਂ ਤੋਂ ਮਹਿੰਗੇ, ਹੁੰਦੇ ਹੀਰਿਆਂ ਤੋਂ ਮਹਿੰਗੇ, ਹੁੰਦੇ ਹੀਰਿਆਂ ਤੋਂ ਮਹਿੰਗੇ, ਹੁੰਦੇ। ਹੁੰਦੇ ਹੀਰਿਆਂ ਤੋਂ, ਹੁੰਦੇ ਹੀਰਿਆਂ ਤੋਂ ਮਹਿੰਗੇ ਰਹਿੰਦੇ ਆਨੇ ਬਣ ਕੇ, ਹੀਰਿਆਂ ਤੋਂ ਮਹਿੰਗੇ ਰਹਿੰਦੇ ਆਨੇ ਬਣ ਕੇ, ਹੁੰਦੇ ਹੀਰਿਆਂ ਤੋਂ, ਹੁੰਦੇ ਹੀਰਿਆਂ ਤੋਂ ਮਹਿੰਗੇ, ਹੁੰਦੇ ਹੀਰਿਆਂ ਤੋਂ ਮਹਿੰਗੇ ਰਹਿੰਦੇ ਆਨੇ ਬਣ।
ਮੀਰੀ ਪੀਰੀ ਵਾਲੇ ਨੇ ਮੇਰਾ ਮਨ ਮੋਹ ਲਿਆ, ਮੀਰੀ ਪੀਰੀ ਵਾਲੇ ਨੇ ਮੇਰਾ ਮਨ ਮੋਹ ਲਿਆ। ਮੀਰੀ ਵਾਹ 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 ਵਾਹ, ਮੀਰੀ ਪੀਰੀ ਪਾ ਦਿਓ ਗੂੰਜਾਂ, ਮੀਰੀ ਪੀਰੀ। ਮੀਰੀ ਪੀਰੀ। ਸੰਗਤ ਬਹੁਤ ਹੈ, ਖਣੀ ਪੱਖਿਆਂ ਦਾ ਖੜਕਾ ਜ਼ਿਆਦਾ ਹੈ ਤੇ ਆਵਾਜ਼ ਘੱਟ ਆਉਂਦੀ ਹੈ। ਭੈਣੋ, ਹੋਰ ਉੱਚੀ ਥੋੜਾ ਜਿਹਾ। ਮੀਰੀ ਪੀਰੀ ਵਾਲੇ ਨੇ ਮੇਰਾ ਮਨ ਮੋਹ ਲਿਆ, ਮੀਰੀ। ਹਾਂ, ਮੀਰੀ ਪੀਰੀ। ਮੇਰੇ ਕਲਗੀਆਂ ਵਾਲੇ ਨੇ ਮੇਰਾ, ਮੇਰੇ ਕਲਗੀਆਂ ਵਾਲੇ ਨੇ।
ਵਾਹ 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 ਵਾਹ। ਹੁਣ ਇੱਥੇ ਹੀ ਸਮਾਪਤੀ ਹੈ। ਪਤਾ ਕਿਉਂ? ਥੋੜਾ ਜਿਹਾ ਜ਼ੋਰ ਲਵਾਉਣਾ ਪੈਂਦਾ, ਕਿਉਂਕਿ ਜੇਬਾਂ ਵੀ ਸਫਲੀ ਹੁੰਦੀ ਹੈ। ਇਹ ਤਨ ਦੀ ਵੀ ਹਾਜ਼ਰੀ, ਮਨ ਦੀ ਵੀ ਹਾਜ਼ਰੀ। ਤੇ ਵੀਰੋ, ਤੁਸੀਂ ਵੀ ਬੋਲੇ ਹੋ, ਭੈਣਾਂ ਵੀ ਬੋਲੀਆਂ ਨਾ। ਕੁਝ ਗੱਡੀਆਂ ਹੁੰਦੀਆਂ ਧੱਕਾ ਸਟਾਰਟ, ਥੋੜਾ ਜਿਹਾ ਧੱਕਾ ਲਾ ਦਈਏ ਫੇਰ ਸੈਲਫ ਵੱਜ ਜਾਂਦੀ ਹੈ। ਬਸ ਫਿਰ ਕਿਤੇ ਕਿਤੇ ਥੋੜਾ ਜਿਹਾ ਠੋਲਾ ਲਾਉਣਾ ਪੈਂਦਾ ਤੇ ਸੰਗਤ ਹਾਜ਼ਰੀ ਭਰ ਲੈਂਦੀ ਹੈ, ਸਭ ਦੀ ਹਾਜ਼ਰੀ ਲੱਗ ਜਾਂਦੀ ਹੈ। ਬੋਲ ਕੇ ਵਾਹਿਗੁਰੂ ਜੀ ਕਾ ਖਾਲਸਾ।